Hmm? Huh? ਪਗਲੇ ਅੰਮ੍ਰਿਤਸਰ ਵਾਲਾ you ਵੇਲਾ ਟੋਡ ਕਰਨਾ ਕਿ ਸਤਿ ਸਿਧਾਂਤ ਆ ਜਿਹੜੇ ਸਿਧਾਂਤ ਸਤਿਗੁਰ ਜੀ ਨੇ ਆਪ ਪ੍ਰਗਟ ਕੀਤੇ ਸੋ ਗੁਰੂ ਸਾਹਿਬ ਕਿਰਪਾ ਕਰ ਕਿਉਂਕਿ ਉਸ ਵੇਲੇ ਦੇ ਲੋਕ ਗ੍ਰਸਥ ਨੂੰ ਛੱਡ ਕੇ ਦੌੜਦੇ ਸੀ ਪਰ ਸਤਿਗੁਰ ਜੀ ਨੇ ਗ੍ਰਸਥ ਨੂੰ ਉੱਤਮ ਸਥਾਨ ਬਖਸ਼ ਕੀਤਾ ਨਾਲ ਦੀ ਨਾਲ ਸਤਿਗੁਰ ਜੀ ਨੇ ਕਿਰਪਾ ਤੇ ਬਖਸ਼ਿਸ਼ ਕਰਕੇ ਸਾਨੂੰ ਬਾਣੀ ਬਖਸ਼ਿਸ਼ ਕੀਤੀ ਉਗਰਵਾਣੀ ਦੇ ਨਾਲ ਜੁੜ ਕੇ ਮਨੁੱਖ ਜਿਹੜਾ ਹੈ ਆਤਮਿਕ ਪ੍ਰਾਪਤੀ ਕਰ ਲੈਂਦਾ ਤੇ ਗੁਰੂ ਸਾਹਿਬ ਜੀ ਸਾਨੂੰ ਪਰਪੋਲਰ ਤੋਂ ਵੀ ਕਰਦੇ ਆ। ਤੋਂ ਮੈਂ ਕਿੱਥੇ ਵਧਾਈ ਦਿਨਾ ਉੱਥੇ ਕਾਮਨਾ ਵੀ ਕਰਦਾ ਆ। ਕਿ ਆ ਜਿਹੜਾ ਸਮਾਂ ਚੱਲ ਰਿਹਾ ਬੜਾ ਵੱਡਾ ਪਰਕੂਪ ਚੱਲ ਰਿਹਾ ਪੰਜਾਬ 'ਚ। ਹਾੜਾਂ ਦੀ ਬੜੀ ਵੱਡੀ ਪਰਕੂਪੀ ਚੱਲ ਰਹੀ ਆ। ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਦੇ ਵੀ ਆ ਜਿਹਾਂ ਲੋਦਰਤੀ ਜਿਹੜੀਆਂ ਆਫਤਾਂ ਆਪ ਵਰਦੀਆਂ ਉਹਨਾਂ ਦੇ ਵਿੱਚ ਆਪਣਾ ਯੋਗਦਾਨ ਪਾਉਣ ਤੋਂ ਪਿੱਛੇ ਨਹੀਂ ਹਟੀ। ਆਂ ਦਾ ਸਵਾਹ ਉੱਥੇ ਲੋਕਾਂ ਦੇ ਵਿੱਚ ਮੈਂ ਹੁਣ ਬਾਟੇ ਦੇ ਦੇਖਦਾ ਆਇਆ ਬਹੁਤ ਵੱਡਾ ਟੈਂਟ ਲਾ ਕੇ ਕੋਈ ਟਰਾਲੀਆਂ ਲਾ ਕੇ ਛੜਕਾਂ ਦੇ ਬੈਠੇ ਆ ਬਸ ਉਹ ਮਾਲ ਜਿਹੜਾ ਆ ਉਹ ਛੜਕਾਂ ਦੇ ਰੱਖਿਆ ਆ ਸੋ ਗੁਰੂ ਸਾਹਿਬ ਕਿਰਪਾ ਕਰਨ ਸ੍ਰੀ ਅੰਮ੍ਰਿਤਸਰ ਦਾ ਪਰਮ ਸੇਤ ਕਮੇਟੀ ਵੱਲੋਂ ਪਹਿਲਾਂ ਵੀ ਬਹੁਤ ਵੱਡੇ ਜਤਨ ਕੀਤੇ ਗਏ ਤੇ ਹੁਣ ਵੀ ਜਤਨ ਜਿਹੜੇ ਆ ਉਹ ਜਾਰੀ ਆ ਤਾਂ ਕਿ ਕੋਈ ਇਸ ਧਰਤੀ ਦੇ ਉੱਤੇ ਪੁੱਤਾਂ ਨਾ ਸੌਵੇ ਕਿਸੇ ਨੂੰ ਸਾਧਗੁਰੂ ਦੀ ਦੁੱਖ ਦਾ ਸਮਾਨਾ ਦੇਖਣ ਦੇਣ ਸੋ ਦੁਬਾਰਾ ਫਿਰ ਅੱਜ ਦੇ ਇਹ ਸਤਿਗੁਰਾਂ ਦੇ ਮਹਾਨ ਗੁਰਪੁਰਬ ਦੀ ਵਿਆਹਪੁਰਬ ਦੀ ਸਾਰੀਆਂ ਸੰਗਤਾਂ ਨੂੰ ਬਹੁਤ-ਬਹੁਤ ਵਧਾਈ ਜੀ ਸ਼ੁਭਾਵਤੀ ਬਾਬਤ ਮੈਂ ਪਹਿਲਾਂ ਵੀ ਉਸੇ ਕਹਿ ਕੇ ਆਇਆ ਕਿ ਇੱਕ ਸਾਡਾ ਨਗਰ ਕੀਰਤਨ ਜਿਹੜਾ ਆ ਕੇ 23 ਨਵੰਬਰ ਨੂੰ ਆਨੰਦਪੁਰ ਦੀ ਧਰਤੀ ਤੇ ਆ ਕੇ ਉਹਦੀ ਗੁਰੂ ਸਾਹਿਬ ਜੀ ਨੇ ਫਾਈਨਲ ਹੁਣ ਇੱਥੇ ਆ ਕੇ ਇਥੋਂ ਸੰਗਤਾਂ ਨੇ ਜਿਹੜੀ ਆ ਛੁੱਟੀ ਲੈਣੀ ਆ ਸੰਪੂਰਨਤਾ ਹੋਣੀ ਆ ਉਹ ਤਕਰੀਬਨ 21 ਤਰੀਕ ਤੋਂ ਲਗਾਤਾਰ ਗੁਰਦੁਆਰਾ ਧੋਬੀ ਸਾਹਿਬ ਤੋਂ ਉਹ جاری ਆ ਰੋਜਦਰ ਪ੍ਰਾਦਰ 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 ਤੇ ਮੈਂ ਸੰਗਤ ਨੂੰ ਵਧਾਈ ਵੀ ਦਿਨਾ ਬਹੁਤ ਵੱਡੇ ਪੱਧਰ ਤੇ ਉਹਦੇ ਵਿੱਚ ਸ਼ਮੂਲੀਅਤ ਕਰਦੇ ਆ ਇਸੇ ਤਰ੍ਹਾਂ ਮਟਨ ਤੋਂ ਇੱਕ ਸਾਡਾ ਨਗਰ ਕੀਰਤਨ ਤੁਹਾਡੇ ਆ ਨਗਰਾਂ ਵਿੱਚ ਆਊਗਾ ਕਿਉਂਕਿ ਗੁਰੂ ਨਾਨਕ ਦੇਵ ਜੀ ਦੇ ਬਹਾਦਰ ਪਾਛਾ ਦਾ ਜਿਹੜਾ ਸ਼ਹੀਦ ਦੀ ਫ਼ਰਮ ਨੂੰ ਸਮਾਤਨ ਨਗਰ ਕੀਰਤਨ ਮਾਲ ਵਿੱਚ ਹੋਣਾ ਇਹ ਜਿਹੜਾ ਮਟਨ ਤੋਂ ਆਣਾ ਇਹ ਦਰਮਾਝੇ ਦੀ ਧਰਤੀ 'ਚ ਹੋ ਕੇ ਜਾਊਗਾ ਇੱਕ ਮਹਾਨਗਰ ਕੀਰਤਨ ਸੀਸਗਾਂਝ ਗੁਰਦੁਆਰਾ ਸਾਹਿਬ ਤੋਂ ਵੀ ਆਉਣਾ ਜਿੱਥੋਂ 사ਤਗੁਰੂ ਜੀ ਦਾ ਭਾਈ ਜੀਵਨ ਸਿੰਘ ਜੀ ਸੀਸ ਲੈ ਕੇ ਆਏ ਸੀ ਸੋ ਇਹ ਬੜੇ ਵੱਡੇ ਸਮਾਗਮ ਆ ਸਾਰੀ ਸੰਗਤ ਨੂੰ ਨਿਮਰਤਾ ਸਹਿਤ ਬੇਨਤੀ ਕਰਦਾ ਵੱਧ ਤੋਂ ਵੱਧ ਇਹਨਾਂ ਵਿੱਚ ਆਪਣੀ ਸ਼ਮੂਲੀਅਤ ਕਰੋ ਇਹ ਗੁਰੂ ਸਾਹਿਬ ਜੀ ਨੇ ਸਾਨੂੰ ਜਿਹੜੇ ਬਖਸ਼ਿਸ਼ ਕੀਤੇ ਆ ਇਹਨਾਂ ਦਾ ਬੜਾ ਵੱਡਾ ਇੱਕ ਮਹੱਤਵ ਆ ਜੇ ਗੁਰੂ ਤੇਗ ਬਹਾਦਰ ਪਾਸ਼ਾ ਸ਼ਹਾਦਤ ਨਾ ਦਿੰਦੇ ਸ਼ੀਸ਼ ਪੇਟ ਨਾ ਕਰਦੇ ਤੇ ਸ਼ਾਇਦ ਇਸ ਹਿੰਦੁਸਤਾਨ ਦੀ ਜਿਹੜੀ ਆ ਤਸਵੀਰ ਕੋਈ ਹੋਰ ਹੀ ਹੁੰਦੀ ਸੋ ਬਹੁਤ ਗੁਰੂ ਸਾਹਿਬ ਜੀ ਨੇ ਕਿਰਪਾ ਕਰਨ ਬੜੇ ਪੱਦਰ ਪੰਦਰ ਤੇ ਸ਼੍ਰੋਮਣੀ ਕਮੇਟੀ ਦੇ ਜਿਹੜੇ ਸਾਰੇ ਪ੍ਰੋਗਰਾਮ ਆ ਉਹ ਚੱਲ ਰਹੇ ਨੇ ਜੇ ਪਾਸ਼ਾ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਤੇ ਜਗਤ ਮਾਤਾ ਸੁਲਖਣੀ ਜੀ ਦਾ 538 ਵਾ ਵਿਆਹ ਪਰਬ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਮੂਹੀਆਂ ਸੰਗਤਾਂ ਦੇ ਵਿਸ਼ੇਸ਼ ਸਹਿਯੋਗ ਨਾਲ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਵਿਆਹ ਸਥਾਨ ਗੁਰਦੁਆਰਾ ਸ਼੍ਰੀ ਕਾਂਦ ਸਾਹਿਬ ਸ਼੍ਰੀ ਗੁਰੂ ਲਾਣੇ ਦੇ ਜੀ ਦੇ ਸੌਰਾ ਘਰ ਆਨੰਦ ਕਾਰ ਸਥਾਨ ਮਾਤਾ ਸੁਲਖਣੀ ਜੀ ਦੇ ਪੇਕਾ ਸਥਾਨ ਇਤਿਹਾਸਕ ਗੁਰਦੁਆਰਾ ਡੇਰਾ ਸਾਹਿਬ ਗੁਰਦੁਆਰਾ ਸਾਤਕਰਤਰੀਆ ਸਾਹਿਬ ਸਮੇਤ ਪਟਿਆਲਾ ਸ਼ਹਿਰ ਦੇ ਸਮੁੱਚੇ ਗੁਰਦੁਆਰਾ ਸਮਰਵਿਖੇ ਸੰਗਤਾਂ ਵੱਲੋਂ ਬਹੁਤ ਹੀ ਸ਼ਰਧਾ ਸਤਕਾਰ ਇਹ ਖਾਲਸਾਈ ਜਹੋ ਜਲਾਲ ਤੇ ਪੰਤਗਰਵਤਾ ਅਨੁਸਾਰ ਸ੍ਰੀ ਗੁਰੂ ਨਾਨਕ ਦੇਵ ਜੀ ਤੇ ਜਗਤ ਮਾਤਾ ਸੁਲਖਣੀ ਜੀ ਦਾ 538ਵਾਂ ਵਿਆਹ ਪਰ ਮਨਾਇਆ ਜਾ ਰਿਹਾ ਹੈ। ਬਾਬਾ ਜੀ ਦੇ ਵਿਆਹ ਦੀ ਖੁਸ਼ੀ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਇਸ ਸਵਾਰੀ ਬੀਤੇ 2 ਹੋ ਜਾਂ ਤੋਂ ਗੁਰੂ ਘਰ ਵਿਖੇ ਰੱਖੇ ਸ੍ਰੀ ਖਨਪਰ ਸਾਹਿਬ ਜੀ ਦੇ ਭੋਗ ਪਾਏਗੇ। ਉਪਰੰਤ ਗੁਰਦੁਆਰਾ ਡੇਰਾ ਸਾਹਿਬ ਤੋਂ ਅਰਦਾਸ ਕਰਕੇ ਅਰਦਾਸ ਬੇਨਤੀ ਕਰਕੇ ਆਕਾਸ਼ ਗਜਾਉ ਖਾਲਸਾਈ ਜਕਾ ਰਿਆਂ ਤੇ ਫੁੱਲਾਂ ਦੀ ਵਰਖਾ ਦੇ ਨਾਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਤੇ ਪੰਜ ਪਿਆਰੇ ਸਵਾਨ ਦੀ ਅਗਵਾਈ ਵਿੱਚ ਗੁਰਦੁਆਰਾ ਡੇਰਾ ਸਾਹਿਬ ਤੋਂ ਇੱਕ ਮਹਾਨ ਨਗਰ ਕੀਰਤਨ ਆਰੰਭ ਹੋਇਆ ਇਹ ਨਗਰ ਕੀਰਤਨ ਗੁਰਦੁਆਰਾ ਡੇਰਾ ਸਾਹਿਬ ਤੋਂ ਚੱਲ ਕੇ ਖਜੂਰੀ ਗੇਟ ਜੱਸਾ ਸਿੰਘ ਰਾਮ ਗੜੀਆ ਹਾਲ ਖਾਂਸਲੀ ਪੁਲ ਸ਼ਹੀਰ ਭਾਈ ਸੁਖਾ ਸਿੰਘ ਭਾਈ ਮਤਾਰ ਸਿੰਘ ਚੌਂਕ ਮਾਲਰ ਟਾਊਨ ਪੁਲਸ ਲਾਈਨ ਗੁਰਦਾਪੁਰ ਰੋਡ ਗਾਂਧੀ ਚੌਂਕ ਗੁਰਦੁਆਰਾ ਸਤਕਰਤਾਰੀਏ ਸਾਹਿਬ ਗੁਰਦੁਆਰਾ ਸ਼੍ਰੀ ਕਾਨ ਸਾਹਿਬ ਦੀ ਯਾਤਰਾ ਕਰਤਾ ਹੈ ਸ਼ਾਮ ਨੂੰ ਜੈਸ ਗੁਰਦਰਾ ਡੇਰਾ ਸਾਹਿਬ ਵਿਖੇ ਨਗਰ ਕੀਰਤਨ ਦੀ ਸੰਪੂਰਤਾ ਹੋਈਗੀ ਅੱਜ ਇਸ ਨਗਰ ਕੀਰਤਨ ਵਿੱਚ ਸੰਗਤਾਂ ਵਿੱਚ ਇਨਾਉ ਸ਼ਾਹ ਪਾਇਆ ਜਾ ਰਿਹਾ ਭਾਵੇਂ ਅੰਮ੍ਰਿਤ ਵੇਲੇ ਭਾਰੀ ਵਰਖਾ ਹੋਈ ਸੀ ਫਿਰ ਵੀ ਸੰਗਤਾਂ ਨੇ ਮੀਂਹ ਦੀ ਕੋਈ ਪਰਵਾਹ ਨਹੀਂ ਕੀਤੀ ਕਿਉਂਕਿ ਉਹ ਪਿਛਲੇ 1 ਸਾਲ ਤੋਂ ਬਾਬਾ ਜੀ ਦੇ ਵਿਆਹ ਦਾ ਇੰਤਜ਼ਾਰ ਕਰ ਰਹੇ ਸਨ ਸਮੂਹੀਆਂ ਸੰਗਤਾਂ ਆਪਣੇ ਪਰਿਵਾਰ ਸਮੇਤ ਅੱਜ ਇਸ ਨਗਰ ਕੀਰਤਨ ਵਿੱਚ ਨਤਮਸਤਕ ਹੋਈਆਂ ਨੇ ਜੋ ਜੋ ਸੰਗਤਾਂ ਅੱਜ ਇਸ ਨਗਰ ਕੀਰਤਨ ਵਿੱਚ ਸ਼ਾਮਲ ਹੋ ਜਾਣ ਉਹਨਾਂ ਸੰਗਤਾਂ ਵਾਸਤੇ ਪਟਾਰਾ ਸ਼ਹਿਰ ਦੀਆਂ ਗਲੀਆਂ ਵੱਖ-ਵੱਖ ਪੜਾਵਾਂ ਤੇ ਪਟਾਰਾ ਦੀਆਂ ਸੰਗਤਾਂ ਵੱਲੋਂ ਉਹਨਾਂ ਨਗਰ ਕੀਰਤਨ ਦੇ ਸਵਾਗਤ ਤੇ ਨਗਰ ਕੀਰਤਨ ਵਿੱਚ ਸ਼ਾਮਲ ਸੰਗਤਾਂ ਲਈ ਵੱਖ-ਵੱਖ ਜਗ੍ਹਾ ਤੇ ਹਰ ਪ੍ਰਕਾਰ ਦੇ ਪਦਾਰਥਾਂ ਦੇ ਲੰਗਰ ਲਗਾ ਕੇ ਨਗਰ ਕੀਰਤਨ ਦਾ ਭਰਵਾ ਸਵਾਗਤ ਕੀਤਾ ਜਾ ਰਿਹਾ ਹੈ ਅੱਜ ਸੰਗਤਾਂ 'ਤੇ ਇਹਨਾਂ ਦਾ ਸਾਹ ਦੇਖਣ ਨੂੰ ਮਿਲ ਰਿਹਾ ਕਿ ਲੱਖਾਂ ਦੀ ਤਲਾਸ਼ ਵਿੱਚ ਦੇਸ਼-ਵਿਦੇਸ਼ ਤੋਂ ਸੰਗਤਾਂ ਇਸ ਆਪਣੇ ਬਾਬੇ ਦੇ ਵਿਆਹ ਦੀਆਂ ਖੁਸ਼ੀਆਂ ਦਾ ਆਨੰਦ ਲੈਣ ਲਈ ਨਾ ਤਮਸਿਕ ਹੋਣ ਲਈ ਇਸ ਨਗਰ ਕੀਤਾ ਵਿੱਚ ਸ਼ਾਮਲ ਹੋ ਜਾਣ ਮੈਂ ਸਮੂਹੀਆਂ ਸੰਗਤਾਂ ਨੂੰ ਸ਼੍ਰੀ ਗੁਰੂ ਨਾਨਕ ਦੇਵ ਜੀ ਤੇ ਮਾਤਾ ਸਲਖਣੀ ਜੀ ਦੇ 538ਵੇਂ ਵਿਆਹ ਪਰਿਵਿਸ਼ੀ ਲੱਖ ਲੱਖ ਵਧਾਈ ਦੇਣਾ ਸਮੂਹੀਆਂ ਸੰਗਤਾਂ ਨੂੰ ਜੋ ਇਸ ਵਿਆਹ ਪਰਵੇ ਸ਼ਾਮਲ ਹੋ ਜਾਣ ਉਹਨਾਂ ਨੂੰ ਜੀ ਆਇਆਂ ਖਾ ਜੋ ਸੇਵਾ ਸਭਾ ਸੋਸਾਇਟੀਆਂ ਇਸ ਬਾਬੇ ਦੇ ਵਿਆਹ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਗੁਰਦੁਆਰਾ ਸਵਾਲ ਵਿੱਚ ਸਹਿਯੋਗ ਕਰ ਰਹੀਆਂ ਉਹਨਾਂ ਸਮੂਹੀਆਂ ਸੰਗਤਾਂ ਦਾ ਤੈਦੀ ਲੋ ਤਲਵਾਰ ਕਰਦਾ ਅੰਤ ਚੇ ਫੇਰ ਸਮੁੱਚੀਆਂ ਸੰਗਤਾਂ ਨੂੰ ਬਾਬੇ ਨਾਨਕ ਦੇ ਵਿਆਹਪੁਰਬ ਦੀ ਲੱਖ ਲੱਖ ਵਧਾਈ ਦਿੰਦਾ ਹਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਦੀ ਇਸ ਅਤਿਆਸਤ ਧਰਤੀ ਤੇ ਗੁਰੂ ਨਾਨਕ ਦੇਵ ਜੀ ਦਾ ਔਰ ਮਾਤਾ ਸੁਲਖਣੀ ਜੀ ਦਾ ਜੋ ਵਿਆਹ ਪੁਰਬ ਹੈ ਉਹ ਬੜੇ ਧੂਮ ਧਾਮ ਦੇ ਨਾਲ ਬੜੇ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾ ਰਿਹਾ ਮੈਂ ਸਮੂਹ ਸੰਸਾਰ ਦੀਆਂ ਜਿੰਨੀਆਂ ਗੁਰੂ ਨਾਨਕ ਨਾਮ ਲੈਵਾ ਸੰਗਤਾਂ ਨੇ ਉਹਨਾਂ ਨੂੰ ਗੁਰੂ ਸਾਹਿਬ ਦੇ ਵਿਆਹ ਪੁਰਬ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਔਰ ਅਸੀਂ ਹਰ ਸਾਲ ਸੰਗਤਾਂ ਨਾਲ ਜੁੜ ਕੇ ਗੁਰੂ ਸਾਹਿਬ ਦੀ ਅਪਾਰ ਬਖਸ਼ਿਸ਼ ਹੁੰਦੀ ਆ ਇਸ ਵਿਆਹਪੁਰ ਦੇ ਵਿੱਚ ਸ਼ਾਮਲ ਹੋਣ ਦਾ ਖੁਸ਼ੀਆਂ ਪ੍ਰਾਪਤ ਕਰਨ ਦਾ ਜਿਹੜਾ ਉਹ ਮੌਕਾ ਮਿਲਦਾ ਔਰ ਅੱਜ ਵੀ ਬਟਾਲੇ ਸ਼ਹਿਰ ਦੇ ਵਿੱਚ ਲੱਖਾਂ ਹੀ ਸੰਗਤਾਂ ਜੜੀਆਂ ਨੇ ਉਹ ਗੁਰੂ ਸਾਹਿਬ ਦੇ ਪਿਆਰ ਨਾਲ ਸਤਕਾਰ ਨਾਲ ਜੜੀਆਂ ਨੇ ਸ਼ਰਧਾ ਭਾਵਨਾ ਦੇ ਨਾਲ ਜੁੜੀਆਂ ਨੇ ਔਰ ਗੁਰੂ ਸਾਹਿਬ ਦਾ ਵਿਆਹਪੁਰਪ ਜਿਹੜਾ ਵਾ ਉਹ ਬੜੇ ਧੂਮ ਧਾਮ ਦੇ ਨਾਲ ਮਨਾਇਆ ਜਾ ਰਿਹਾ ਔਰ ਮੈਂ ਗੁਰੂ ਸਾਹਿਬ ਦੇ ਚਰਨਾਂ 'ਚ ਵੀ ਅਰਦਾਸ ਕਰਦਾ ਕੀ ਸਾਡੇ ਸਾਰਿਆਂ ਤੇ ਆਪਣਾ ਮਿਹਰ ਭਰਿਆ ਹੱਥ ਲੱਖੋ ਚੜ੍ਹਦੀਆਂ ਕਲਾਵਾਂ ਬਖਸ਼ੋ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤਾ ਦਾ ਭਲਾ